ਗੁਰਦਾਸਪੁਰ ਜ਼ਿਲ੍ਹੇ ਦੇ ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦੇ ਅਧੀਨ ਪੈਂਦੇ ਪਿੰਡ ਨਵਾਂ ਬਹਾਦਰ 'ਚ ਇੱਕ 8 ਸਾਲਾਂ ਬਾਅਦ ਆਏ NRI ਵੱਲੋਂ ਮਾਮੂਲੀ ਤਕਰਾਰ ਤੋਂ ਬਾਅਦ ਇੱਕ 48 ਸਾਲਾ ਔਰਤ ਦਾ ਚਾਕੂ ਨਾਲ ਵਾਰ ਕਰਕੇ ਕਤਲ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਪੁਰਾਣਾ ਸ਼ਾਲਾ ਪੁਲਿਸ ਨੇ ਉਕਤ NRI ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕਾ ਦੇ ਪਤੀ ਬਲਵਿੰਦਰ ਸਿੰਘ ਵੱਲੋਂ ਪੁਲਿਸ ਨੂੰ ਕੀਤੀ ਗਈ ਸ਼ਿਕਾਇਤ ਅਨੁਸਾਰ ਪਿੰਡ ਨਵਾਂ ਬਹਾਦਰ ਦੀ ਰਹਿਣ ਵਾਲੀ 48 ਸਾਲਾ ਔਰਤ ਸਲਿੰਦਰ ਕੌਰ ਦੇ ਨਾਲ ਕੁਝ ਦਿਨ ਪਹਿਲਾਂ ਪਿੰਡ ਦੇ ਹੀ ਇੱਕ NRI ਨੌਜਵਾਨ, ਜਿਸ ਦਾ ਨਾਮ ਨਿਰੰਜਨ ਸਿੰਘ ਹੈ, ਉਸ ਵੱਲੋਂ ਮਖੌਲਬਾਜ਼ੀ ਕੀਤੀ ਗਈ, ਜਿਸ ਦਾ ਮ੍ਰਿਤਕਾ ਸਲਿੰਦਰ ਕੌਰ ਵੱਲੋਂ ਵਿਰੋਧ ਕੀਤਾ ਗਿਆ ਸੀ। ਇਸੇ ਰੰਜਿਸ਼ ਦੇ ਤਹਿਤ ਨਿਰੰਜਨ ਸਿੰਘ ਪੁੱਤਰ ਚਰਨ ਸਿੰਘ ਨੇ ਬੀਤੀ ਰਾਤ ਗੁਆਂਢ ਦੀ ਇੱਕ ਹਵੇਲੀ ਵਿੱਚ ਗਏ ਪਤੀ ਪਤਨੀ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਪਤਨੀ ਹਵੇਲੀ ਤੋਂ ਬਾਹਰ ਆਈ ਤਾਂ ਉਸ ਨੂੰ ਗਲੀ ਵਿੱਚ ਚਾਕੂ ਨਾਲ ਤਿੰਨ ਵਾਰ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੂੰ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਜ਼ਖਮੀ ਔਰਤ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਉਸ ਦੀ ਅੱਜ ਮੌਤ ਹੋ ਗਈ। ਦੱਸਣਯੋਗ ਹੈ ਕਿ ਦੋਸ਼ੀ NRI Niranjan Singh 8 ਸਾਲ ਬਾਅਦ ਗ੍ਰੀਸ ਤੋਂ ਆਪਣੇ ਕੁਝ ਦਿਨ ਪਹਿਲਾਂ ਹੀ ਪਿੰਡ ਵਾਪਿਸ ਆਇਆ ਸੀ। ਦੂਜੇ ਪਾਸੇ ਪੁਰਾਣਾ ਸ਼ਾਲਾ ਪੁਲਿਸ ਨੇ ਇਸ ਸੰਬੰਧੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪੀਟਲ ਗੁਰਦਾਸਪੁਰ ਭੇਜ ਦਿੱਤਾ ਹੈ ਅਤੇ ਦੋਸ਼ੀ ਨਿਰੰਜਨ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਮੈਂ ਸਰਪੰਚ ਨਵਾਂ ਪਿੰਡ ਬਹਾਦਰ ਸੁਰਿੰਦਰ ਸਿੰਘ ਜੱਜ। ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਵੀ ਇੱਦਾਂ ਦਾ ਕਰਕੇ ਜਿਹੜੀ ਵਾਰਦਾਤ ਆ, ਇਹ ਨਰਿੰਦਰ ਸਿੰਘ ਨੇ ਕੀਤੀ ਹੈ, ਜੋ ਕਿ ਸੁਰਿੰਦਰ ਕੌਰ। ਮੈਂ ਮੌਕੇ ਮੁਤਾਬਕ ਉੱਥੇ ਪਹੁੰਚਿਆ ਰਾਤੀ 9:15 ਵਜੇ, ਪਰ ਨਿਰੰਜਨ ਸਿੰਘ ਸਨ of Charan Singh, ਵਾਸੀ ਨਵਾਂ ਪਿੰਡ ਬਹਾਦਰ, ਜੋ ਕਿ 1990 ਦਾ ਵਿਦੇਸ਼ ਰਹਿੰਦਾ, ਹਰ ਸਾਲ ਦੀ ਸਾਲ ਛੁੱਟੀ ਆਉਂਦਾ ਉਹ। ਤੇ ਰਾਤ ਜਦੋਂ ਆਪਾਂ ਗਏ ਆ, ਮੇਰੇ ਜਾਣ ਤੋਂ ਪਹਿਲਾਂ ਉਹ ਡੈਡ ਇਹ ਆਪਣੇ ਸੁਰਿੰਦਰ ਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ। ਮੁੜ ਕੇ ਮੈਂ ਪੁਲਿਸ ਨੂੰ ਇਨਫੋਰਮ ਕੀਤਾ।
ਸੁਰਿੰਦਰ ਕੌਰ ਨੂੰ ਕੀ ਉਹਨਾਂ ਨੇ ਕੀ ਕੋਈ ਰੰਜਿਸ਼ ਸੀ ਉਹਨਾਂ ਦੀ?
ਉਹਨਾਂ ਦੀ ਰੰਜਿਸ਼ ਕੋਈ 5-7 ਦਿਨ ਪਹਿਲਾਂ, ਜੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ 5-7 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ, ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰ ਵੱਲ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ ਦੋ ਤਿੰਨ ਕਿਰਚਾਂ ਮਾਰ ਕੇ ਤੇ ਉਹਦਾ ਜਿਹੜੀ ਗੰਭੀਰ ਹਾਲਤ ਵਿੱਚ ਉਹਨੂੰ ਜ਼ਖਮੀ ਕਰ ਦਿੱਤਾ।
ਲਗਭਗ ਕਿੰਨੇ ਕੁ ਵਜੇ ਦੀ ਗੱਲ ਆ?
ਤਕਰੀਬਨ 10 ਕੁ ਵਜੇ ਦੇ ਕਰੀਬ ਸੀ ਜਦੋਂ ਮੈਨੂੰ ਜ਼ਖਮੀ ਕਰਕੇ ਫਿਰ ਇਲਾਜ ਦੌਰਾਨ ਇਹਨਾਂ ਨੂੰ ਮੈਂ ਫੋਨ ਕੀਤਾ, ਫਿਰ ਇਹ ਹਸਪੀਟਲ ਲੈ ਕੇ ਅਬਰੋਲ ਆਏ ਨੇ ਤੇ ਦੇਰ ਰਾਤ ਬਾਅਦ ਚੋਂ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਗਈ ਆ।
ਜ਼ਖਮੀ ਕਰਤਾ, ਫਿਰ ਕੀ ਹੋਇਆ? ਮਤਲਬ ਪਰਚਾ ਤੇ ਪੁਲਿਸ ਵੱਲੋਂ ਮੈਡਮ SHO ਕ੍ਰਿਸ਼ਮਾ ਨੇ ਦੱਸਿਆ ਕਿ ਕਰ ਲਿਆ ਗਿਆ ਦਰਜ। ਹੁਣ ਕੀ ਮੰਗ ਕਰਦੇ
FIR ਉਹਦੇ ਨਿਰੰਜਨ ਸਿੰਘ ਸਨ of Charan Singh ਦੇ ਖਿਲਾਫ ਦਰਜ ਕੀਤੀ ਗਈ ਆ। ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਜਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕਰ ਸਕੇ ਉਹ, ਕਿਉਂਕਿ ਨਿਰੰਜਨ ਸਿੰਘ ਹਜੇ ਤੱਕ ਬਾਹਰ ਆ, ਗ੍ਰਿਫਤ ਤੋਂ ਬਾਹਰ ਆ, ਉਹ ਇਹ ਪਰਿਵਾਰ ਦਾ ਹਜੇ ਤੱਕ ਵੀ ਨੁਕਸਾਨ ਕਰ ਸਕਦਾ। ਇਸ ਕਰਕੇ ਸਾਡੀ ਬੇਨਤੀ ਇਹੋ ਹੀ ਆ ਪੁਲਿਸ ਨੂੰ, ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਮੇਰਾ ਨਾਮ ਸਰ ਹਰਮਨਪ੍ਰੀਤ ਸਿੰਘ, ਮੈਂ ਸਰ ਨਵੇਂ ਪਿੰਡ ਬਹਾਦਰ ਰਹਿੰਦਾ ਸਰ।
ਤੇ ਕੀ ਗੱਲ ਹੋਈ ਹੈ?
ਸਰ, ਰਾਤੀ ਸਰ ਅਣਮੁੱਲੀ ਜਿਹੀ ਗੱਲ ਤੋਂ ਸਰ, ਉਹ ਲਾਗੇ ਸ਼ਰੀਕਾ ਸਾਡੇ ਨੇ ਸਰ, ਚਾਕੂ ਕਿਰਚਾਂ ਮਾਰਤੀਆਂ ਸਰ ਮੰਮੀ ਦੇ। ਪਹਿਲਾਂ ਸਰ ਦੋ ਇੱਥੇ ਮਾਰੀਆਂ, ਫਿਰ ਸਰ ਇੱਥੇ ਮਾਰੀ ਇੱਕ।
ਤੇ ਕਿਹਨਾਂ ਨੇ ਮਾਰੀਆਂ, ਕੀ ਨਾਂ ਉਹਨਾਂ ਦਾ?
ਸਰ, ਉਹਦਾ ਨਾਂ ਨਰਿੰਜਨ ਸਿੰਘ ਆ ਸਰ, ਉਹ ਗਰੀਸ ਰਹਿੰਦੇ ਆ ਪੱਕੇ।
ਤੇ ਕੀ ਕੋਈ ਰੰਜਿਸ਼ ਸੀ ਉਹਨਾਂ ਦੇ ਨਾਲ?
ਨਹੀਂ ਸਰ, ਕੋਈ ਨਹੀਂ ਜੀ, ਕੋਈ 5-7 ਦਿਨ ਪਹਿਲਾਂ ਸਰ ਕੋਈ ਹੋਈ ਸੀ ਬੋਲ ਬਾਣੀ।
ਮਾਮੂਲੀ ਹੋਈ ਆ ਤੇ ਉਸ ਤੋਂ ਬਾਅਦ ਜੋ ਕਿਰਚਾਂ ਮਾਰਤੀਆਂ, ਫਿਰ ਕੀ ਹੋਇਆ?
ਹਾਂਜੀ। ਸਰ, ਕਿਰਚਾਂ ਮਾਰ ਕੇ ਸਰ ਅਸੀਂ ਛੇਤੀ ਛੇਤੀ ਸਰ ਇੱਥੇ ਅਬਰੋਲ ਹਸਪੀਟਲ ਆਏ ਹਾਂ। ਸਰ, ਅਬਰੋਲ ਹਸਪੀਟਲ ਰਾਤ ਆਏ ਤੇ ਸਰ 3:30 ਵਜੇ ਡੈਥ ਹੋ ਗਈ ਮੰਮੀ ਦੀ।
3:30 ਵਜੇ ਡੈਥ ਹੋ ਗਈ ਆ।
ਹਾਂ।
ਤੇ ਕੀ ਉਹ ਇਹਦੀ ਕੋਈ ਕੰਪਲੇਂਟ ਕੀਤੀ ਪੁਲਿਸ ਨੂੰ ਕੋਈ?
ਹਾਂਜੀ ਸਰ, ਕੀਤੀ ਸਰ। ਸਰ, ਛੇਤੀ ਛੇਤੀ ਉਹਨੂੰ ਪਕੜਿਆ ਜਾਏ ਸਰ, ਫੜਿਆ ਜਾਏ।
ਠੀਕ ਹੈ।
ਇਨਸਾਫ ਚਾਹੀਦਾ ਸਰ।
ਗ੍ਰਿਫਤਾਰੀ ਦੀ।
ਜੀ, ਇਹ ਕੱਲ ਸਾਨੂੰ ਰਾਤ ਨੂੰ ਅਬਰੋਲ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਕਿ ਇਸ ਤਰ੍ਹਾਂ ਇੱਕ ਲੇਡੀ ਜਿਹੜੇ ਹੈਗੇ ਆ ਉਹ ਵੂੰਡਸ ਦੇ ਨਾਲ ਐਡਮਿਟ ਹੋਏ ਆ, ਤੇ ਜਿਸ ਤੇ ਇਨਫੋਰਮੇਸ਼ਨ ਮਿਲਦੇ ਹੀ ASI Satpal Singh ਨੇ ਤੁਰੰਤ ਜਾ ਕੇ ਉੱਥੇ ਹਸਪੀਟਲ 'ਚ ਵਿਜ਼ਿਟ ਕੀਤਾ ਸੀ ਤੇ ਡਾਕਟਰ ਸਾਹਿਬ ਨੇ ਉਦੋਂ ਉਹਨਾਂ ਨੂੰ ਅਨਫਿਟ ਦੱਸਿਆ ਸੀਗਾ ਸਟੇਟਮੈਂਟ ਦੇਣ ਦੇ। ਤੇ ਅਰਲੀ ਮਾਰਨਿੰਗ ਸਾਨੂੰ ਫਿਰ ਇੰਟੀਮੇਸ਼ਨ ਆਈ ਕਿ 4 ਕੁ ਵਜੇ ਨਾਲ ਕਿ ਜਿਹੜੀ ਲੇਡੀ ਐਕਸਪਾਇਰ ਹੋ ਗਈ ਹੈ, ਤੇ ਅਕੋਰਡਿੰਗਲੀ ਫਿਰ ਅਸੀਂ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੀ ਕਹਾਣੀ ਕੀ ਸੀ, ਕੀ ਪਰਿਵਾਰ ਵੱਲੋਂ ਕੀ ਦੱਸਿਆ ਗਿਆ?
ਇਹ ਜੀ ਰਿਲੇਟਿਵਸ ਨੇ ਦੋਨੋਂ, ਜਿਹੜੀ ਡਿਸੀਜ਼ਡ ਹੈ ਤੇ ਅਕਿਊਜ਼ਡ ਦੋਨੋਂ ਰਿਲੇਟਿਵ ਸੀਗੇ, ਸ਼ਰੀਕੇ ਚੋਂ ਲੱਗਦੇ ਨੇ। ਤੇ ਇਹਨਾਂ ਦੀ ਆਪਸੀ ਕੋਈ ਲੋਹੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸਬਾਜ਼ੀ ਤਕਰਾਰ ਹੋਈ ਸੀਗੀ, ਕੋਈ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ, ਤੇ ਉਸੇ ਤੈਸ਼ ਦੇ ਵਿੱਚ ਇਸਨੇ ਇਹ ਕੰਮ ਕੀਤਾ ਜੀ।
NRI ਦੱਸਿਆ ਜਾ ਰਿਹਾ ਹੈ।
ਜੀ, ਇਹ ਦੱਸਿਆ ਜਾ ਰਿਹਾ ਬੰਦਾ ਗ੍ਰੀਸ ਤੋਂ ਆਇਆ ਸੀਗਾ ਜੀ।
ਗ੍ਰਿਫਤਾਰੀ ਲਈ ਕੀ ਅੱਗੋਂ ਕੋਈ ਗਤੀਵਿਧੀ ਤੁਹਾਡੀ?
ਜੀ, ਉਹ ਅਸੀਂ ਉਹਦੇ ਸੋਰਸ ਲਗਾਏ ਹੋਏ ਨੇ ਤੇ ਫਰਦਰ ਸਾਰੀ ਉਹਦੇ 'ਚ ਆਪਾਂ ਕਰਦੇ ਪਏ ਹਾਂ, ਲੀਡ ਮਿਲੀ ਹੈ ਤੇ ਉਹਨੂੰ ਆਪਾਂ ਫੋਲੋ ਕਰ ਰਹੇ ਹਾਂ। ਉਮੀਦ ਹੈ ਕਿ ਆਪਾਂ ਉਹਨੂੰ ਬਹੁਤ ਜਲਦੀ ਅਕਿਊਜ਼ਡ ਨੂੰ ਨੈਬ ਕਰ ਲਾਂਗੇ।